ਤਾਂ ਮੰਚ ਤੇ ਬਾਅਦ ਚ ਕਾਰਜ ਦੋ ਕਾਰਜਕਰਤਾ ਆਪਸ ਚ ਉਹਨਾਂ ਨੂੰ ਸਮਝ ਨਹੀਂ ਹੁੰਦੀ ਤੇ ਉਹ ਬਾਅਦ ਚ ਮੀਟਿੰਗ ਤੋਂ ਬਾਅਦ ਹੋਇਆ। ਮੈਂ ਹੀ ਉੱਥੇ ਮੀਟਿੰਗ 'ਚ ਸੀਗਾ।
ਵੈਸੇ ਕਹਿਣਾ ਗਲਤ ਨਹੀਂ ਹੋਏਗਾ, ਜਦ ਤੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਰਾਜ ਆਇਆ, ਤਦ ਤੋਂ ਲੁੱਟਾਂ ਖੋਹਾਂ, ਡਕੈਤੀਆਂ ਔਰ ਇਹੋ ਜਿਹੇ ਮਰਡਰ ਦੇ ਕੇਸਿਸ ਵਧੇ ਨੇ। ਔਰ ਜੋ ਸੌ ਹਿੱਸੇ ਪੰਜਾਬ 'ਚ ਵੰਡਿਆ, ਉਹਨਾਂ ਲੋਕਾਂ ਨੂੰ ਲੁੱਟਾਂ ਖੋਹਾਂ ਦਾ ਇਹਨਾਂ ਨੇ ਇੱਕ ਤਰ੍ਹਾਂ ਠੇਕਾ ਦਿੱਤਾ ਹੋਇਆ। ਔਰ ਮੈਨੂੰ ਜੋ ਪਤਾ ਲੱਗਿਆ, ਸੱਚ ਹੈ ਝੂਠ ਹੈ ਪਤਾ ਨਹੀਂ, ਇਹਨਾਂ ਨੂੰ ਉਹਦਾ ਪੈਸਾ ਵੀ ਆਉਂਦਾ ਹੈ।
ਇਹ ਤਾਂ ਆਤੰਕ, ਰਾਜਨੀਤਿਕ ਆਤੰਕਵਾਦ ਕਹਿੰਦੇ ਇਹਨੂੰ, ਜਿਹੜਾ ਇਹ ਕੰਮ ਹੋ ਰਿਹਾ, ਔਰ ਇਹ ਸਰਕਾਰ ਦੀ ਸ਼ਹਿ ਤੇ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ।
ਉੱਥੇ ਆਪਸ 'ਚ ਬਹਿਸ ਬਸਾਈ ਵੀ ਹੋਈ ਹੈ ਤੇ ਉਹ ਕਿਵੇਂ ਦੇਖਦੇ ਹੋ ਮੰਚ ਦੇ ਵਿੱਚ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ ਇਹਦੇ ਉੱਤੇ?
ਉਹ ਤਾਂ ਮੰਚ ਤੇ ਬਾਅਦ ਚ ਕਾਰਜ ਦੋ ਕਾਰਜਕਰਤਾ ਆਪਸ ਚ ਇੱਦਾਂ ਜਿਹੜਾ ਵਿਸਤਾਰ ਹੋ ਰਿਹਾ ਨਾ ਪਾਰਟੀ ਦਾ, ਉਹਦੇ 'ਚ ਕਈ ਨਵੇਂ ਲੋਕ ਆਉਂਦੇ ਆ, ਉਹਨਾਂ 'ਚ ਪਾਰਟੀ ਦੇ ਸੰਸਕਾਰ ਨਹੀਂ ਹੁੰਦੇ ਕਈ ਵਾਰ, ਤੇ ਉਹਨਾਂ ਨੂੰ ਸਮਝ ਨਹੀਂ ਹੁੰਦੀ ਤੇ ਉਹ ਬਾਅਦ 'ਚ ਮੀਟਿੰਗ ਤੋਂ ਬਾਅਦ ਹੋਇਆ। ਮੈਂ ਹੀ ਉੱਥੇ ਮੀਟਿੰਗ 'ਚ ਸੀਗਾ, ਪਰ ਉਸ ਤੋਂ ਬਾਅਦ ਹੋਇਆ ਜੋ ਵੀ ਹੋਇਆ, ਤੇ ਇਹ ਹੁੰਦਾ ਰਹਿੰਦਾ, ਇਹ ਕੋਈ ਖਾਸ ਗੱਲ ਨਹੀਂ ਹੈ। ਹੁਣ ਤੁਸੀਂ ਸਾਡੇ ਵਿਨੀਤ ਜੀ ਮੀਡੀਆ ਦੇ ਇੰਚਾਰਜ ਨੇ ਪੰਜਾਬ ਦੇ ਪੂਰੇ BJP ਦੇ, ਇਹਨਾਂ ਤੋਂ ਵੀ ਪੁੱਛੋ ਕੁਛ।
ਅੱਜ ਅੱਜ ਜ਼ਿਲ੍ਹਾ ਪ੍ਰਧਾਨ ਜੀ, ਕਈ ਵਾਰੀ ਮੋਸਟ ਜਿਹੜੇ ਇੰਪੋਰਟੈਂਟ ਬੂਥ ਦਾ ਵੀ ਪਿੱਛੇ ਫੰਕਸ਼ਨ ਵੀ ਤੁਹਾਡੇ ਨਾਲ ਹੈ ਨਹੀਂ, ਕੋਈ ਧੜੇਬੰਦੀ ਦਾ ਸੰਕੇਤ ਨਹੀਂ?
ਉਹ ਨਹੀਂ, ਉਹ ਦਿੱਲੀ ਗਏ ਹੋਏ ਆ ਯਾਰ, ਉਹ ਤਾਂ ਬੱਚਾ ਸਾਡਾ ਪੁੱਤਰ ਆ ਮੇਰਾ, ਜਿਹੋ ਜਿਹਾ ਲਾਲਪੁਰੇ ਦਾ ਪੁੱਤਰ ਆ ਉਹ ਜਿਹਾ ਮੇਰਾ, ਉਹਦੇ 'ਚ ਕੀ ਆ, ਉਹ ਕੋਈ ਗੱਲ ਨਹੀਂ ਹੈ, ਉਹਦੀ ਕਮੀ ਮੈਂ ਪੂਰੀ ਕਰ ਦੂੰ। ਹਾਂ,
ਬਹੁਤ ਮੰਦਭਾਗਾ ਜੀ, ਇਹ ਜਿਹੜਾ ਮਰਡਰ ਹੋਇਆ, ਇਹ ਇੱਕ ਤਰ੍ਹਾਂ ਨਾਲ ਅਮਨ ਸ਼ਾਂਤੀ ਔਰ ਭਾਈਚਾਰੇ ਦਾ ਮਰਡਰ ਹੈ। ਪੁਲਿਸ ਦੀ ਫੇਲੀਅਰ ਹੈ, ਪ੍ਰਸ਼ਾਸਨ ਦੀ ਫੇਲੀਅਰ ਹੈ, ਇੰਟੈਲੀਜੈਂਸ ਏਜੰਸੀਆਂ ਦੀ ਫੇਲੀਅਰ ਹੈ। ਵੈਸੇ ਕਹਿਣਾ ਗਲਤ ਨਹੀਂ ਹੋਏਗਾ, ਜਦ ਤੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਰਾਜ ਆਇਆ, ਤਦ ਤੋਂ ਲੁੱਟਾਂ ਖੋਹਾਂ, ਡਕੈਤੀਆਂ ਔਰ ਇਹੋ ਜਿਹੇ ਮਰਡਰ ਦੇ ਕੇਸਿਸ ਵਧੇ ਨੇ। ਔਰ ਇਹ ਕਹਿਣਾ ਗਲਤ ਵੀ ਨਹੀਂ ਹੋਏਗਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਸੌ ਏਰੀਏ 'ਚ, ਸੌ ਹਿੱਸਿਆਂ 'ਚ ਪੰਜਾਬ ਨੂੰ ਵੰਡਿਆ, ਔਰ ਜੋ ਸੌ ਹਿੱਸੇ 'ਚ ਪੰਜਾਬ 'ਚ ਵੰਡਿਆ, ਉਹਨਾਂ ਲੋਕਾਂ ਨੂੰ ਲੁੱਟਾਂ ਖੋਹਾਂ ਦਾ ਇਹਨਾਂ ਨੇ ਇੱਕ ਤਰ੍ਹਾਂ ਠੇਕਾ ਦਿੱਤਾ ਹੋਇਆ। ਔਰ ਮੈਨੂੰ ਜੋ ਪਤਾ ਲੱਗਿਆ, ਸੱਚ ਹੈ ਝੂਠ ਹੈ ਪਤਾ ਨਹੀਂ, ਇਹਨਾਂ ਨੂੰ ਉਹਦਾ ਪੈਸਾ ਵੀ ਆਉਂਦਾ ਹੈ। ਤੇ ਹੁਣ ਜਦ ਤੁਸੀਂ ਲੁੱਟ ਖੋਹ ਅਲਾਉ ਕਰਦੇ ਹੋ ਤੇ ਸੋਲੀ ਸੋਲੀ ਮਰਡਰ ਵੱਲ ਵੱਧਦਾ। ਔਰ ਇਹ ਜਿਹੜਾ ਇਹਨਾਂ ਨੇ ਅਲਾਉ ਕੀਤਾ ਹੈ, ਥੋੜ੍ਹੇ ਦਿਨ ਰੁਕ ਜਾਓ, ਇਹ ਬਹੁਤ ਬੁਰੀ ਤਰ੍ਹਾਂ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਤੰਗ ਕਰੇਗਾ। ਅੱਜ ਅਸੀਂ ਪਰਿਵਾਰ ਨੂੰ ਮਿਲਣ ਆਏ ਹਾਂ, ਦੁੱਖ ਪ੍ਰਗਟ ਪ੍ਰਗਟਾਉਣ ਆਏ ਹਾਂ ਔਰ ਦੱਸਣ ਆਏ ਹਾਂ ਕਿ ਪੂਰਾ ਸਮਾਜ ਜਿਹੜਾ ਹੈ ਇਹਨਾਂ ਦੇ ਨਾਲ ਖੜ੍ਹਾ ਹੈ ਔਰ ਇਹਨਾਂ ਦੇ ਪਰਿਵਾਰ ਦੀ ਭਲਾਈ ਵਾਸਤੇ ਅਸੀਂ ਵੱਧ ਤੋਂ ਵੱਧ ਉਪਰਾਲੇ ਕਰਾਂਗੇ।
ਮੈਂ ਜ਼ਿਆਦਾ ਤਾਂ ਨਹੀਂ ਕਹਿਣਾ ਚਾਹੁੰਦਾ ਇਸ ਵੇਲੇ, ਕਿਉਂਕਿ ਐਸੇ ਦੁੱਖ ਦੀ ਘੜੀ 'ਚ ਆਏ ਹਾਂ ਅਸੀਂ, ਪਰ ਮੈਂ ਸਮਝਦਾ ਕਿ ਜਦੋਂ ਦਾ ਇਹ ਸਰਕਾਰ ਆਈ ਆ ਉਸ ਵੇਲੇ ਦਾ ਕ੍ਰਾਈਮ ਬਹੁਤ ਵੱਧ ਗਿਆ, ਲੁੱਟਾਂ ਖੋਹਾਂ ਵੀ ਔਰ ਆਤੰਕਵਾਦੀ ਗਤੀਵਿਧੀਆਂ ਜਿਹੜੀਆਂ ਨੇ ਇਹ ਵੀ ਹੁਣ ਸਾਹਮਣੇ ਆਉਣ ਲੱਗ ਗਈਆਂ, ਤੇ ਪੰਜਾਬ ਦਾ ਆਉਣ ਵਾਲਾ ਜਿਹੜਾ ਇਹਨਾਂ ਦਾ ਸਮਾਂ ਰਹਿ ਗਿਆ ਉਹਦੇ 'ਚ ਕੀ ਹੋਊਗਾ ਇਹ ਸਮਝ ਨਹੀਂ ਆ ਰਿਹਾ। ਇੱਥੇ ਹੁਣ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ, ਲੋਕ ਆਮ ਪਿੰਡਾਂ 'ਚ ਵੀ ਕਹਿਣ ਲੱਗ ਗਏ, ਮਾਲਵੇ 'ਚ, ਮੈਂ ਮਾਲਵੇ ਤੋਂ ਹਾਂ, ਉਹ ਕਹਿੰਦੇ ਆ ਕਿ ਸਾਨੂੰ ਤਾਂ ਜੋਗੀ ਚਾਹੀਦਾ। ਮੈਂ ਇੱਕੋ ਗੱਲ ਕਹਿਣਾ, ਜੇ ਮੋਦੀ ਨਹੀਂ ਆਊਗਾ ਤਾਂ ਜੋਗੀ ਕਿੱਥੋਂ ਆ ਜਾਊਗਾ? ਤੇ ਇਸ ਕਰਕੇ ਜੇ ਜੋਗੀ ਚਾਹੀਦਾ, ਜਿਵੇਂ ਯੂਪੀ 'ਚ ਗਲਾਂ 'ਚ ਤਖਤੀਆਂ ਪਾ ਕੇ ਕ੍ਰਿਮੀਨਲ ਜਾਂਦੇ ਆ ਨਾ ਕਿ ਸਾਨੂੰ ਬਖਸ਼ ਦਿਓ, ਸਾਨੂੰ ਜੇਲ੍ਹ ਭੇਜ ਦਿਓ, ਅਸੀਂ ਗਲਤੀ ਦੁਬਾਰਾ ਨਹੀਂ ਕਰਾਂਗੇ, ਇਹ ਇਹ ਤੋਂ ਬੁਰਾ ਹਾਲ ਕਰ ਦਿਆਂਗੇ ਪੰਜਾਬ 'ਚ ਉਹਨਾਂ ਲੋਕਾਂ ਦਾ ਜਿਹੜੇ ਕ੍ਰਿਮੀਨਲ ਨੇ, ਜਿਹੜੇ ਆਤੰਕੀ ਨੇ, ਜਿਹੜੇ ਦੇਸ਼ ਵਿਰੋਧੀ ਨੇ।
ਐਨਆਈਏ ਇਨਵੋਲਵ ਹੋ ਚੁੱਕੀ ਹੈ, ਐਨਆਈਏ ਜਾਂਚ ਕਰੇਗੀ, ਉਹ ਕਿਸ ਉਸ ਨੂੰ ਦੇਖਦੇ ਹੋ?
ਨਹੀਂ, ਜਾਂਚ ਤਾਂ ਐਨ ਆਈ ਏ ਚਲੋ ਕਰੇ, ਬਹੁਤ ਨਿਰਪੱਖ ਜਾਂਚ ਹੋ ਰਹੀ ਆ ਤੇ ਸਜ਼ਾ ਵੀ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੀਤਾ। ਪਰ ਇਹ ਹੋਣ ਤੋਂ ਪਹਿਲਾਂ ਕਿੱਦਾਂ ਨਹੀਂ ਪਤਾ ਲੱਗਿਆ? ਇਹਨੂੰ ਇੰਟੈਲੀਜੈਂਸ ਫੇਲਿਅਰ ਕਹਿੰਦੇ ਆ। ਇਹ ਵੀ ਤਾਂ ਹੋਇਆ ਨਾ, ਸੂਚਨਾ ਕਿਉਂ ਨਹੀਂ ਮਿਲੀ ਉਹਨਾਂ ਨੂੰ? ਤੇ ਦੇਸ਼ ਦਾ ਕੋਈ ਵੀ ਸੂਬੇ ਦਾ ਨਾਗਰਿਕ ਜਾਵੇ, ਉਹਦੀ ਹੱਤਿਆ ਹੋਵੇ, ਇਹ ਬੁਰੀ ਗੱਲ ਆ। ਤੇ ਮੈਂ ਇਹ ਸਮਝਦਾ ਬੜੀ ਮੰਦਭਾਗੀ ਘਟਨਾ ਹੋਈ ਹੈ।
ਚੁਣਾਵ ਹੁਣ ਆ ਗਏ ਆ, ਚੁਣਾਵ ਮੁੱਦੇ ਤੇ ਮੋੜ ਆ ਚੁੱਕੇ ਆ BJP ਦਾ, ਕਿਵੇਂ ਦੇਖਦੇ ਹੋ ਤੁਸੀਂ? ਪੰਜਾਬ ਦੇ ਵਿੱਚ ਤੁਸੀਂ ਉੱਘੇ ਲੀਡਰ ਰਹੇ ਹੋ, ਪਰ ਵਿਚਰਦੇ ਰਹੇ ਹੋ ਪੂਰੇ ਮਾਲਵੇ ਵਿੱਚ, ਗੱਲ ਦੁਆਬੇ ਦੀ ਗੱਲ ਕਰ ਲਈ ਜਾਵੇ, ਕਿਵੇਂ ਦੇਖਦੇ ਹੋ ਇਹ ਨੰਗਲ ਇਸ ਅਨੰਦਪੁਰ ਹਲਕੇ ਦੀ ਸੀਟ ਤੱਕ ਅਨਾਉਂਸ ਕੀਤੀ, ਕਿਵੇਂ ਦੇਖਦੇ ਹੋ ਸਾਰਾ?
ਅਜੇ ਸਾਡਾ ਕੈਂਡੀਡੇਟ ਆਉਣਾ, ਸੈਂਟਰਲ ਪਾਰਲੀਮੈਂਟਰੀ ਬੋਰਡ ਨੇ ਦੇਣਾ, ਅਸੀਂ ਤਾਂ ਫੇਰ ਹੀ ਕਮੈਂਟਸ ਕਰਾਂਗੇ।
ਕਿੰਨੇ ਨਾਵਾਂ ਦੀ ਇੱਥੇ ਡਿਸਕਸ਼ਨ ਹੋ ਰਹੀ ਜੀ ਅਨੰਦਪੁਰ ਨੂੰ ਲੈ ਕੇ?
ਦੇਖੋ, ਮੈਂ ਸਟੇਟ ਦੀ ਚੁਣਾਵ ਸਮਿਤੀ ਦਾ ਮੈਂਬਰ ਹਾਂ, ਮੈਂ ਇਸ ਤਰ੍ਹਾਂ ਦੀ ਗੱਲ ਮੀਡੀਆ 'ਚ ਕੋਈ ਨਹੀਂ ਬੋਲ ਸਕਦਾ ਤੇ ਇਹ ਮੀਡੀਆ ਦੀ ਗੱਲਾਂ ਨਹੀਂ ਹੁੰਦੀਆਂ, ਪਾਰਟੀ ਦੇ ਅੰਦਰ ਦਾ ਮਸਲਾ।
ਠੀਕ ਹੈ। ਠੀਕ ਹੈ।
ਤੇ ਮੈਂ ਸਮਝਦਾ ਅੱਛਾ ਕੈਂਡੀਡੇਟ ਦਿਆਂਗੇ ਜਿੱਦਾਂ ਬਾਕੀ ਜਗ੍ਹਾ ਤੇ।
ਕਿਤੇ ਲੱਗਦਾ ਨਹੀਂ ਹੈ ਕਿਸਾਨੀ ਅੰਦੋਲਨ ਕਰਕੇ ਵੀ ਇਦਾਂ ਰੋਜ਼ ਝੇਲਿਆ ਜਾ ਰਿਹਾ BJP ਕੈਂਡੀਡੇਟ ਨੂੰ, ਉਹ ਕਿੱਥੋਂ ਕਿੱਥੇ ਸਟੈਂਡ ਕਰਦੇ?
ਉਹ ਕੋਈ ਫਰਕ ਨਹੀਂ ਪੈਂਦਾ, ਸਾਡੇ ਨਾਲ ਉਲਟਾ ਹਮਦਰਦੀ ਹੋ ਰਹੀ ਹੈ। ਮੈਂ ਤਾਂ ਕਹਿੰਦਾ ਜੇ ਮੈਂ ਲੜਦਾ ਹੋਵਾਂ ਤਾਂ ਮੈਂ ਰੋਜ਼ ਕਹਾਂ ਮਾਰੋ ਵੀ ਪੱਥਰ ਮੇਰੇ ਆ ਜਾਓ। ਕੋਈ ਗੱਲ ਹੈ ਇਹ? ਇਹ ਇਹ ਤਾਂ ਆਤੰਕ, ਰਾਜਨੀਤਿਕ ਆਤੰਕਵਾਦ ਕਹਿੰਦੇ ਇਹਨੂੰ, ਜਿਹੜਾ ਇਹ ਕੰਮ ਹੋ ਰਿਹਾ, ਔਰ ਇਹ ਸਰਕਾਰ ਦੀ ਸ਼ਹਿ ਤੇ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ।